ਵੋਟ ਵੂਟ ਪਾਉਂਦੇ ਹੋ ਤੁਸੀਂ ਹਰ ਵਾਰ ਕਿ ਨਹੀਂ ਪਾਉਂਦੇ?
ਅਸੀਂ ਕਿਸੇ ਵੋਟ ਨਹੀਂ ਪਾਉਂਦੇ।
ਬਣਾਈ ਹੈ ਵੈਸੇ ਵੋਟ ਕਿ ਨਹੀਂ? ਵੋਟ ਬਣਾਈ ਹੋਈ ਹੈ?
ਵੋਟ ਤਾਂ ਬਣੀ ਆ, ਅਸੀਂ ਪਾਉਂਦੇ ਨਹੀਂ ਵੋਟ। ਇਹਨਾਂ ਨੇ ਗੰਦੇ ਕੰਮ ਕਰਨੇ, ਵੋਟ ਅਸੀਂ ਵੋਟ ਕਾਹਨੂੰ ਖਰਾਬ ਕਰੀਏ ਆਪਣੀ?
ਵੈਸੇ ਵੀ ਖਰਾਬ ਹੈ, ਜੇ ਨਹੀਂ ਪਾਉਂਦੇ ਤਾਂ ਵੀ ਉਦਾਂ ਹੀ ਹੈ, ਖਰਾਬ ਹੀ ਹੈ। ਸਾਹਮਣੇ ਸਿੰਘਾਂ ਦੇ ਵੱਲੋਂ ਆਪਣਾ ਮੋਰਚਾ ਬਣਾਇਆ ਗਿਆ। ਬਾਬਾ ਜੀ ਬੈਠੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੰਨੇ ਦਿਨਾਂ ਤੋਂ ਬੈਠੇ ਨੇ, ਕਿੰਨੇ ਦਿਨਾਂ ਤੋਂ ਨਹੀਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਦਿਨ ਹੋ ਗਏ ਬਾਬਾ ਜੀ?
2 ਮਹੀਨੇ ਲੱਗੇ ਤਾਂ ਹੋ ਹੀ ਗਏ।
2 ਮਹੀਨੇ ਤਾਂ ਚਲੋ ਹੋ ਗਏ। ਤੁਹਾਨੂੰ ਇੱਥੇ ਬੈਠਿਆਂ ਨੂੰ ਕਿੰਨਾ ਟਾਈਮ ਹੋ ਗਿਆ? 2 ਮਹੀਨੇ ਤੋਂ ਹੀ ਬੈਠੇ ਹੋ?
ਹਾਂ, ਹਾਂਜੀ।
ਤੁਸੀਂ ਕਿਹੜੀ ਜਥੇਬੰਦੀ ਦੇ ਨਾਲ ਸੰਬੰਧਿਤ ਹੋ?
ਬੁੱਢਾ ਦਲ। ਹਾਂਜੀ।
ਕਿੰਨੇ ਸਿੰਘ ਰਹਿੰਦੇ ਆ ਜੀ ਇੱਥੇ?
ਇੱਥੇ ਹੋਰ ਵੀ ਆ ਜਾਂਦੇ ਸਿੰਘ ਤੇ ਬਾਪੂ ਆ ਤੇ ਮੈਂ ਪੱਕੇ ਅਸੀਂ ਆ। ਹਾਂਜੀ।
ਤੇ ਹੋਰ ਕਿੱਦਾਂ ਮਾਹੌਲ ਕਿਵੇਂ ਆ ਹੁਣ? ਦਿਲ ਦਿਲ ਲੱਗ ਗਿਆ ਪੂਰਾ ਪੱਕਾ?
ਚੜ੍ਹਦੀ ਕਲਾ ਸਾਡੀ ਤੇ। 13 ਮਹੀਨੇ ਉੱਥੇ ਦਿੱਲੀ ਵਿੱਚ ਵੀ ਰਹਿ ਕੇ ਆਏ ਅਸੀਂ ਤੇ ਚੰਡੀਗੜ੍ਹ ਵੀ ਰਹਿ ਕੇ ਆਏ ਆ 7-8 ਮਹੀਨੇ, ਤੇ ਹੁਣ ਇੱਥੇ ਵੀ 2 ਮਹੀਨੇ ਲਾਗੇ ਛਾਗੇ ਹੋ ਗਏ।
ਤੇ ਉਧਰ ਚੋਣਾਂ ਦਾ ਮਾਹੌਲ ਵੀ ਆ, ਇਲੈਕਸ਼ਨ ਹੈ ਜਿਹੜੀ ਦੇਸ਼ ਦੀ। ਵੋਟ ਵੂਟ ਪਾਉਂਦੇ ਹੋ ਤੁਸੀਂ ਹਰ ਵਾਰ ਕਿ ਨਹੀਂ ਪਾਉਂਦੇ?
ਅਸੀਂ ਕਿਸੇ ਵੋਟ ਨਹੀਂ ਪਾਉਂਦੇ। ਜਦ ਕਰਦਾ ਹੀ ਕੋਈ ਨਹੀਂ ਤੇ ਫਿਰ ਅਸੀਂ ਵੋਟ ਕਾਹਨੂੰ ਪਾਈਏ ਕਿਸੇ ਨੂੰ? ਹਾਂ।
ਕਦੇ ਨਹੀਂ ਪਾਈ ਤੁਸੀਂ ਵੋਟ?
ਅਸੀਂ ਨਹੀਂ ਵੋਟ ਪਾਈ ਕਿਸੇ ਨੂੰ।
ਬਣਾਈ ਹੈ ਵੈਸੇ ਵੋਟ ਕਿ ਨਹੀਂ? ਵੋਟ ਬਣਾਈ ਹੋਈ ਹੈ?
ਵੋਟ ਤਾਂ ਬਣੀ ਆ, ਅਸੀਂ ਪਾਉਂਦੇ ਨਹੀਂ ਵੋਟ ਕਿਸੇ ਨੂੰ ਵੀ। ਹਾਂ, ਇਹਨਾਂ ਨੇ ਗੰਦੇ ਕੰਮ ਕਰਨੇ, ਵੋਟ ਅਸੀਂ ਵੋਟ ਕਾਹਨੂੰ ਖਰਾਬ ਕਰੀਏ ਆਪਣੀ? ਹਾਂ।
ਪਰ ਉਹ ਵੈਸੇ ਵੀ ਖਰਾਬ ਹੈ, ਜੇ ਨਹੀਂ ਪਾਉਂਦੇ ਤਾਂ ਵੀ ਉਦਾਂ ਹੀ ਹੈ, ਖਰਾਬ ਹੀ ਹੈ। ਪਰ ਕਦੇ ਵੀ ਨਹੀਂ ਪਾਈ ਜ਼ਿੰਦਗੀ 'ਚ ਬਾਬਾ ਜੀ ਵੋਟ?
ਨਹੀਂ, ਪਹਿਲੋਂ ਪਹਿਲੋਂ ਕਿਤੇ 20-25 ਸਾਲ ਪਹਿਲੋਂ ਕਿਤੇ ਪਾਈ ਹੋਊਗੀ, ਨਹੀਂ ਤੇ ਅਸੀਂ ਵੋਟ ਨਹੀਂ ਪਾਉਂਦੇ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਪ੍ਰੀਤਮ ਸਿੰਘ ਹੈ।
ਵੋਟ ਵੂਟ ਪਾਉਂਦੇ ਹੋ ਤੁਸੀਂ ਹਰ ਵਾਰ ਕਿ ਨਹੀਂ ਪਾਉਂਦੇ?
ਅਸੀਂ ਕਿਸੇ ਵੋਟ ਨਹੀਂ ਪਾਉਂਦੇ।
ਬਣਾਈ ਹੈ ਵੈਸੇ ਵੋਟ ਕਿ ਨਹੀਂ? ਵੋਟ ਬਣਾਈ ਹੋਈ ਹੈ?
ਵੋਟ ਤਾਂ ਬਣੀ ਆ, ਅਸੀਂ ਪਾਉਂਦੇ ਨਹੀਂ ਵੋਟ। ਇਹਨਾਂ ਨੇ ਗੰਦੇ ਕੰਮ ਕਰਨੇ, ਵੋਟ ਅਸੀਂ ਵੋਟ ਕਾਹਨੂੰ ਖਰਾਬ ਕਰੀਏ ਆਪਣੀ?
ਵੈਸੇ ਵੀ ਖਰਾਬ ਹੈ, ਜੇ ਨਹੀਂ ਪਾਉਂਦੇ ਤਾਂ ਵੀ ਉਦਾਂ ਹੀ ਹੈ, ਖਰਾਬ ਹੀ ਹੈ। ਸਾਹਮਣੇ ਸਿੰਘਾਂ ਦੇ ਵੱਲੋਂ ਆਪਣਾ ਮੋਰਚਾ ਬਣਾਇਆ ਗਿਆ। ਬਾਬਾ ਜੀ ਬੈਠੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੰਨੇ ਦਿਨਾਂ ਤੋਂ ਬੈਠੇ ਨੇ, ਕਿੰਨੇ ਦਿਨਾਂ ਤੋਂ ਨਹੀਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਦਿਨ ਹੋ ਗਏ ਬਾਬਾ ਜੀ?
2 ਮਹੀਨੇ ਲੱਗੇ ਤਾਂ ਹੋ ਹੀ ਗਏ।
2 ਮਹੀਨੇ ਤਾਂ ਚਲੋ ਹੋ ਗਏ। ਤੁਹਾਨੂੰ ਇੱਥੇ ਬੈਠਿਆਂ ਨੂੰ ਕਿੰਨਾ ਟਾਈਮ ਹੋ ਗਿਆ? 2 ਮਹੀਨੇ ਤੋਂ ਹੀ ਬੈਠੇ ਹੋ?
ਹਾਂ, ਹਾਂਜੀ।
ਤੁਸੀਂ ਕਿਹੜੀ ਜਥੇਬੰਦੀ ਦੇ ਨਾਲ ਸੰਬੰਧਿਤ ਹੋ?
ਬੁੱਢਾ ਦਲ। ਹਾਂਜੀ।
ਕਿੰਨੇ ਸਿੰਘ ਰਹਿੰਦੇ ਆ ਜੀ ਇੱਥੇ?
ਇੱਥੇ ਹੋਰ ਵੀ ਆ ਜਾਂਦੇ ਸਿੰਘ ਤੇ ਬਾਪੂ ਆ ਤੇ ਮੈਂ ਪੱਕੇ ਅਸੀਂ ਆ। ਹਾਂਜੀ।
ਤੇ ਹੋਰ ਕਿੱਦਾਂ ਮਾਹੌਲ ਕਿਵੇਂ ਆ ਹੁਣ? ਦਿਲ ਦਿਲ ਲੱਗ ਗਿਆ ਪੂਰਾ ਪੱਕਾ?
ਚੜ੍ਹਦੀ ਕਲਾ ਸਾਡੀ ਤੇ। 13 ਮਹੀਨੇ ਉੱਥੇ ਦਿੱਲੀ ਵਿੱਚ ਵੀ ਰਹਿ ਕੇ ਆਏ ਅਸੀਂ ਤੇ ਚੰਡੀਗੜ੍ਹ ਵੀ ਰਹਿ ਕੇ ਆਏ ਆ 7-8 ਮਹੀਨੇ, ਤੇ ਹੁਣ ਇੱਥੇ ਵੀ 2 ਮਹੀਨੇ ਲਾਗੇ ਛਾਗੇ ਹੋ ਗਏ।
ਤੇ ਉਧਰ ਚੋਣਾਂ ਦਾ ਮਾਹੌਲ ਵੀ ਆ, ਇਲੈਕਸ਼ਨ ਹੈ ਜਿਹੜੀ ਦੇਸ਼ ਦੀ। ਵੋਟ ਵੂਟ ਪਾਉਂਦੇ ਹੋ ਤੁਸੀਂ ਹਰ ਵਾਰ ਕਿ ਨਹੀਂ ਪਾਉਂਦੇ?
ਅਸੀਂ ਕਿਸੇ ਵੋਟ ਨਹੀਂ ਪਾਉਂਦੇ। ਜਦ ਕਰਦਾ ਹੀ ਕੋਈ ਨਹੀਂ ਤੇ ਫਿਰ ਅਸੀਂ ਵੋਟ ਕਾਹਨੂੰ ਪਾਈਏ ਕਿਸੇ ਨੂੰ? ਹਾਂ।
ਕਦੇ ਨਹੀਂ ਪਾਈ ਤੁਸੀਂ ਵੋਟ?
ਅਸੀਂ ਨਹੀਂ ਵੋਟ ਪਾਈ ਕਿਸੇ ਨੂੰ।
ਬਣਾਈ ਹੈ ਵੈਸੇ ਵੋਟ ਕਿ ਨਹੀਂ?
ਵੋਟ ਬਣਾਈ ਹੋਈ ਹੈ?
ਵੋਟ ਤਾਂ ਬਣੀ ਆ, ਅਸੀਂ ਪਾਉਂਦੇ ਨਹੀਂ ਵੋਟ ਕਿਸੇ ਨੂੰ ਵੀ। ਹਾਂ, ਇਹਨਾਂ ਨੇ ਗੰਦੇ ਕੰਮ ਕਰਨੇ, ਵੋਟ ਅਸੀਂ ਵੋਟ ਕਾਹਨੂੰ ਖਰਾਬ ਕਰੀਏ ਆਪਣੀ? ਹਾਂ।
ਪਰ ਉਹ ਵੈਸੇ ਵੀ ਖਰਾਬ ਹੈ, ਜੇ ਨਹੀਂ ਪਾਉਂਦੇ ਤਾਂ ਵੀ ਉਦਾਂ ਹੀ ਹੈ, ਖਰਾਬ ਹੀ ਹੈ। ਪਰ ਕਦੇ ਵੀ ਨਹੀਂ ਪਾਈ ਜ਼ਿੰਦਗੀ 'ਚ ਬਾਬਾ ਜੀ ਵੋਟ?
ਨਹੀਂ, ਪਹਿਲੋਂ ਪਹਿਲੋਂ ਕਿਤੇ 20 25 ਸਾਲ ਪਹਿਲੋਂ ਕਿਤੇ ਪਾਈ ਹੋਊਗੀ, ਨਹੀਂ ਤੇ ਅਸੀਂ ਵੋਟ ਨਹੀਂ ਪਾਉਂਦੇ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਪ੍ਰੀਤਮ ਸਿੰਘ ਹੈ।
ਪ੍ਰੀਤਮ ਸਿੰਘ।